ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਭਾਰਤੀ ਇਤਿਹਾਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਕਿਹੜੀ ਥਾਂ ਤੋਂ ਜੋੜੇ ਇਸਤਰੀ ਪੁਰਖ ਦੇ ਸ਼ਵਾਦਾਨਾਂ ਦਾ ਸਾਧਨ ਪ੍ਰਾਪਤ ਹੋਇਆ ਹੈ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਕਾਲੀਬੰਗਾ ਤੋਂ। ਕਾਲੀਬੰਗਾ ਤੋਂ ਇਸਤਰੀ ਪੁਰਖ ਦੇ, ਮਤਲਬ ਕਿ ਜਿਹੜੇ ਸ਼ਵ ਸੀ ਉਹਨਾਂ ਦੇ ਇਕੱਠੇ ਫੂਕਣ ਦਾ ਪ੍ਰਮਾਣ ਪ੍ਰਾਪਤ ਹੋਇਆ ਹੈ। ਹੁਣ ਜੋ ਸਿੰਧੂ ਘਾਟੀ ਸੱਭਿਅਤਾ, ਇਸ ਦਾ ਸਮਾਂ ਕੀ ਆ? 2500 ਤੋਂ ਲੈ ਕੇ 1750 BC ਜਾਂ 2350 ਤੋਂ ਲੈ ਕੇ 1750। ਡੇਟ ਹੈ ਜਿਹੜੀ ਇਹ ਕਾਰਬਨ C14 ਦੇ ਅਕੋਰਡਿੰਗ ਹੈ, 2350 ਤੋਂ ਲੈ ਕੇ 1750। ਤੇ ਇਸ ਦਾ ਐਡਵਾਈਜ਼ਰ ਕੌਣ ਹੈ? Sir John Marshall. ਇਹ ਕਾਂਸਾ ਯੁੱਗ ਦੀ ਸੱਭਿਅਤਾ ਸੀ। ਤੇ ਭਾਰਤ ਦੀ ਪਹਿਲੀ ਸ਼ਹਿਰੀ ਸੱਭਿਅਤਾ ਦਾ ਜਾਂ ਨਗਰ ਸੱਭਿਅਤਾ ਕਿਹੜੀ ਸੀ? ਸਿੰਧੂ ਘਾਟੀ ਸੱਭਿਅਤਾ। ਤੇ ਭਾਰਤ ਦੀ ਦੂਜੀ ਸ਼ਹਿਰੀ ਸੱਭਿਅਤਾ ਕਿਹੜੀ ਸੀ? ਮੌਰਿਆ ਡਾਇਨੈਸਟੀ ਸੀ। ਨਗਰ ਯੋਜਨਾ ਪ੍ਰਣਾਲੀ ਕਿਹੜੀ ਸੀ ਇੱਥੋਂ ਦੀ? ਗ੍ਰਿਡ ਪ੍ਰਣਾਲੀ। ਨੈਕਸਟ ਹੈ, ਰਿਗਵੈਦਿਕ ਕਾਲ ਵਿੱਚ ਔਰਤਾਂ ਭਾਗ ਲੈਂਦੀਆਂ ਸਨ। ਜੋ ਰਿਗਵੈਦਿਕ ਕਾਲ ਹੈ, ਉਸ ਦੇ ਵਿੱਚ ਔਰਤਾਂ ਕਿਸ 'ਚ ਭਾਗ ਲੈਂਦੀਆਂ ਸੀ? ਆਪਸ਼ਨ ਨੰਬਰ ਸੀ, ਸਭਾ ਤੇ ਵਿਦਥ ਵਿੱਚ। ਰਿਗਵੈਦਿਕ ਕਾਲ ਹੈ ਜੋ, ਇਹ ਸ਼ਹਿਰੀ ਸੱਭਿਅਤਾ ਨਹੀਂ ਸੀ, ਇਹ ਇੱਕ ਗ੍ਰਾਮੀਣ ਸੱਭਿਅਤਾ ਸੀ। ਠੀਕ ਹੈ। ਨੈਕਸਟ ਹੈ, ਕਿਹੜਾ ਪਹਾੜ ਜੈਨਾਂ ਵਿੱਚ ਪਵਿੱਤਰ ਮੰਨਿਆ ਜਾਂਦਾ ਹੈ? ਜੈਨਾਂ ਦੇ ਵਿੱਚ ਕਿਹੜਾ ਪਹਾੜ ਪਵਿੱਤਰ ਮੰਨਿਆ ਜਾਂਦਾ? ਇਹ ਮੰਨਿਆ ਜਾਂਦਾ ਹੈ ਆਪਸ਼ਨ ਨੰਬਰ ਸੀ, ਚੰਦਰ ਪਹਾੜ। ਜੈਨ ਧਰਮ ਦੇ ਸੰਸਥਾਪਕ ਰਿਸ਼ਭਦੇਵ ਨੂੰ ਮੰਨਿਆ ਜਾਂਦਾ ਹੈ, ਜੋ ਕਿ ਪਹਿਲੇ ਜੈਨ ਤੀਰਥੰਕਰ ਸਨ। ਟੋਟਲ 24 ਤੀਰਥੰਕਰ ਹੋਏ ਨੇ। ਮਹਾਵੀਰ ਸਵਾਮੀ ਜੈਨ ਧਰਮ ਦੇ 24ਵੇਂ ਤੀਰਥੰਕਰ ਸਨ ਤੇ ਇਹਨਾਂ ਨੂੰ ਜੈਨ ਧਰਮ ਦਾ ਵਾਸਤਵਿਕ ਸੰਸਥਾਪਕ ਮੰਨਿਆ ਜਾਂਦਾ ਹੈ। ਰਿਸ਼ਭਦੇਵ ਅਤੇ ਅਰਿਸ਼ਟਨੇਮੀ ਦਾ ਉਲੇਖ ਕਾਹਦੇ ਵਿੱਚ ਮਿਲਦਾ ਹੈ? ਰਿਗਵੇਦ ਦੇ ਵਿੱਚ ਮਿਲਦਾ ਹੈ। ਤੇ ਜੈਨ ਗ੍ਰੰਥਾਂ ਦੀ ਜਿਹੜੀ ਰਚਨਾ ਹੈ, ਉਹ ਕਿਸ ਭਾਸ਼ਾ ਦੇ ਵਿੱਚ ਹੋਈ ਹੈ? ਪ੍ਰਾਕ੍ਰਿਤ ਭਾਸ਼ਾ ਦੇ ਵਿੱਚ ਹੋਈ ਹੈ। ਮਹਾਵੀਰ ਜੀ ਦੇ ਮੌਲਿਕ ਸਿਧਾਂਤ 14 ਪ੍ਰਾਚੀਨ ਗ੍ਰੰਥਾਂ ਦੇ ਵਿੱਚ ਨੇ, ਜਿਨ੍ਹਾਂ ਨੂੰ ਪੂਰਵ ਕਹਿੰਦੇ ਨੇ, ਤੇ ਬਾਅਦ ਦੇ ਵਿੱਚ ਇਹਨਾਂ ਨੂੰ 12 ਅੰਗਾਂ ਤੇ 12 ਉਪ ਅੰਗਾਂ ਦੇ ਵਿੱਚ ਵੰਡਿਆ ਗਿਆ ਸੀ। ਨੈਕਸਟ ਹੈ, ਰਾਜਾ ਬਣਨ ਤੋਂ ਪਹਿਲਾਂ ਅਸ਼ੋਕ ਕਿੱਥੋਂ ਦਾ ਕੁਮਾਰ ਸੀ? ਜੋ ਅਸ਼ੋਕ ਹੈ, ਇਹ ਰਾਜਾ ਬਣਨ ਤੋਂ ਪਹਿਲਾਂ ਕਿੱਥੋਂ ਦਾ ਕੁਮਾਰ ਸੀ? ਪਾਟਲੀਪੁੱਤਰ ਦਾ। Option number C is the right answer ਹੈ। ਦੇਖੋ, ਰਾਜਾ ਅਸ਼ੋਕ ਹੈ ਜੋ, ਇਸਨੇ 269 ਈਸਵੀ ਤੋਂ ਲੈ ਕੇ, ਈਸਵੀ ਪੂਰਬ ਤੋਂ ਲੈ ਕੇ 232 ਈਸਵੀ ਪੂਰਬ ਤੱਕ ਸ਼ਾਸਨ ਕੀਤਾ।
ਅਸ਼ੋਕ ਨੇ ਆਪਣੇ ਰਾਜ ਤਿਲਕ ਦੇ 8ਵੇਂ ਸਾਲ, ਯਾਨੀ ਕਿ 261 ਈਸਵੀ ਪੂਰਵ ਦੇ ਵਿੱਚ ਅਸ਼ੋਕ ਨੇ ਕਲਿੰਗ ਦੇ ਉੱਤੇ ਹਮਲਾ ਕੀਤਾ ਸੀ ਤੇ ਉਸ ਨੂੰ ਜਿੱਤ ਲਿਆ ਸੀ। ਪਰ ਕਿਉਂਕਿ ਕਲਿੰਗ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਨਰਸੰਹਾਰ ਹੋਇਆ ਸੀ, ਜਿਸ ਦੇ ਕਾਰਨ ਕਿ ਅਸ਼ੋਕ ਨੇ ਆਪਦਾ ਮਤਲਬ ਮਨ ਵਿਚਾਰ ਮਨ ਹੈ ਜੋ ਉਹ ਯੁੱਧਾਂ ਤੋਂ ਉਸਨੇ ਦੂਰ ਕਰ ਲਿਆ ਸੀ ਆਪਦੇ ਆਪ ਨੂੰ ਤੇ ਬੁੱਧ ਧਰਮ ਨੂੰ ਸਵੀਕਾਰ ਕਰ ਲਿਆ ਸੀ। ਨੈਕਸਟ ਹੈ, ਚੰਦਰਗੁਪਤ ਦੂਜਾ ਦਾ ਸ਼ਾਸਨਕਾਲ ਮੰਨਿਆ ਜਾਂਦਾ ਹੈ। ਜੋ ਚੰਦਰਗੁਪਤ ਦੂਜਾ ਹੈ, ਇਸ ਦਾ ਸ਼ਾਸਨਕਾਲ ਕਿੰਨਾ ਮੰਨਿਆ ਜਾਂਦਾ ਹੈ? 375 ਤੋਂ ਲੈ ਕੇ 415 AD ਤੱਕ ਮੰਨਿਆ ਜਾਂਦਾ ਹੈ ਚੰਦਰਗੁਪਤ ਦੂਸਰੇ ਦਾ ਸ਼ਾਸਨਕਾਲ। ਚੰਦਰਗੁਪਤ ਦੂਜਾ। ਨੈਕਸਟ ਹੈ, ਇੱਕ ਮਿੰਟ, ਚਲੋ ਤੋਂ ਆਪਾਂ ਥੋੜ੍ਹੀ ਜਿਹੀ ਡਿਟੇਲ ਦੇਖ ਲੈਂਦੇ। ਚੰਦਰਗੁਪਤ ਦੂਜਾ ਯਾਨੀ ਕਿ ਵਿਕਰਮਾਦਿੱਤਿਆ। ਦੇਖੋ, ਸਮੁੰਦਰਗੁਪਤ ਦੇ ਦੋ ਪੁੱਤਰ ਸਨ। ਸਮੁੰਦਰਗੁਪਤ ਦੇ ਦੋ ਪੁੱਤਰ ਸਨ, ਰਾਮਗੁਪਤ ਤੇ ਚੰਦਰਗੁਪਤ। ਰਾਮਗੁਪਤ ਹੈ ਜੋ, ਚੰਦਰਗੁਪਤ ਹੈ ਜੋ, ਇਹ ਦੂਜਾ ਦੱਤ ਦੇਈ ਤੋਂ ਪੈਦਾ ਹੋਇਆ ਸੀ। ਉਸਨੇ ਕਈ ਉਪਾਧੀਆਂ ਧਾਰਨ ਕੀਤੀਆਂ ਸੀ, ਜਿਵੇਂ ਕਿ ਵਿਕਰਮਾਦਿੱਤਿਆ, ਵਿਕਰਮਾਂਕ, ਨਰਿੰਦਰ, ਸਿੰਘ ਵਿਕਰਮ, ਸਿੰਘ ਚੰਦਰ। ਨੈਕਸਟ ਹੈ, ਚੰਦਰਗੁਪਤ ਦੂਜਾ ਦਾ ਦੂਸਰਾ ਨਾਂ ਕੀ ਸੀ? ਜੋ ਚੰਦਰਗੁਪਤ ਦੂਸਰਾ ਹੈ, ਇਸ ਦਾ ਦੂਜਾ ਨਾਮ ਕੀ ਸੀ? ਦੇਵਗੁਪਤ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਦੇਵਗੁਪਤ ਜਾਂ ਦੇਵਰਾਜ ਵੀ ਕਹਿੰਦੇ ਨੇ। ਤੇ ਇਸ ਦੇ ਕਾਲ ਦੇ ਵਿੱਚ ਕਈ ਅਭਿਲੇਖ ਮਿਲਦੇ ਨੇ, ਜਿਵੇਂ ਕਿ ਮਥੁਰਾ ਸਤੰਭ ਤੇ ਅਭਿਲੇਖ, ਉਦੈਗਿਰੀ ਦੇ ਦੋ ਲੇਖ ਹੈ ਜੋ ਉਸ ਦੇ ਵਿੱਚ ਇਸ ਦੇ ਜਿੱਤਾਂ ਬਾਰੇ ਦੱਸਿਆ ਗਿਆ ਹੈ, ਗੜਵਾ ਅਭਿਲੇਖ, ਸਾਂਚੀ ਤੋਂ ਪ੍ਰਾਪਤ ਅਭਿਲੇਖ ਤੇ ਸਾਹਿਤ ਪਰਿਮਾਨਕੀਆ ਕਾਲੀਦਾਸ ਦੇ ਗ੍ਰੰਥ। ਨੈਕਸਟ ਹੈ, ਲੋਧੀ ਵੰਸ਼ ਦਾ ਸੰਸਥਾਪਕ ਕੌਣ ਸੀ? ਲੋਧੀ ਵੰਸ਼ ਹੈ ਜੋ, ਇਸ ਦਾ ਸੰਸਥਾਪਕ ਕੌਣ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਬਹਿਲੋਲ ਲੋਧੀ ਹੈ ਜੋ, ਇਸਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀ। 1451 ਈਸਵੀ ਤੋਂ ਲੈ ਕੇ 1469 ਈਸਵੀ ਤੱਕ ਬਹਿਲੋਲ ਲੋਧੀ ਨੇ ਸ਼ਾਸਨ ਕੀਤਾ ਸੀ। ਦਿੱਲੀ ਸਲਤਨਤ ਦੇ ਵਿੱਚ ਸ਼ਾਸਨ ਕਰਨ ਵਾਲਾ ਇਹ ਪਹਿਲਾ ਅਫਗਾਨ ਵੰਸ਼ ਸੀ, ਜਿਹੜਾ ਲੋਧੀ ਵੰਸ਼ ਆ। ਤੇ ਬਹਿਲੋਲ ਲੋਧੀ ਤੋਂ ਬਾਅਦ ਕੌਣ ਆਇਆ ਸੀ? ਸਿਕੰਦਰ ਲੋਧੀ। ਤੇ ਉਸ ਤੋਂ ਬਾਅਦ ਆਇਆ ਸੀ ਇਬਰਾਹਿਮ ਲੋਧੀ, ਜੋ ਕਿ ਆਖਰੀ ਲੋਧੀ ਵੰਸ਼ ਦਾ ਸ਼ਾਸਕ ਸੀ। ਨੈਕਸਟ ਹੈ, ਬਾਬਰ ਨੇ 1529 ਈਸਵੀ ਦੇ ਘਾਘਰਾ ਯੁੱਧ ਵਿੱਚ ਕਿਸ ਨੂੰ ਪਰਾਜਿਤ ਕੀਤਾ? ਬਾਬਰ ਹੈ ਜੋ, ਇਸਨੇ ਮਹਿਮੂਦ ਲੋਧੀ ਨੂੰ ਪਰਾਜਿਤ ਕੀਤਾ ਸੀ। Option number B is the right answer ਹੈ। 1526 ਈਸਵੀ ਦੇ ਵਿੱਚ ਬਾਬਰ ਨੇ ਦਿੱਲੀ ਸਲਤਨਤ ਦੇ ਉੱਤੇ ਕਬਜ਼ਾ ਕੀਤਾ ਸੀ। 1526 ਤੋਂ ਲੈ ਕੇ 1530 ਈਸਵੀ ਤੱਕ 4 ਸਾਲ ਬਾਬਰ ਨੇ ਸ਼ਾਸਨ ਕੀਤਾ ਸੀ। ਇਹ ਆਪਣੇ ਪਿਤਾ ਵੱਲੋਂ ਤੈਮੂਰ ਤੇ ਮਾਤਾ ਵੱਲੋਂ ਚੰਗੇਜ਼ ਖਾਨ, ਯਾਨੀ ਕਿ ਮੰਗੋਲ ਦਾ ਵੰਸ਼ ਸੀ।
ਜਿਹੜਾ ਕਿ ਪਾਣੀਪਤ ਦਾ ਪਹਿਲਾ ਯੁੱਧ ਹੋਇਆ ਸੀ, ਉਸ ਦੇ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਕੇ ਬਾਬਰ ਨੇ ਦਿੱਲੀ ਸਲਤਨਤ ਦੇ ਉੱਤੇ ਕਬਜ਼ਾ ਕੀਤਾ ਸੀ। ਜੋ ਘਾਗਰਾ ਦਾ ਯੁੱਧ ਹੈ, ਇਹ 1529 ਈਸਵੀ ਦੇ ਵਿੱਚ ਹੋਇਆ ਸੀ। ਇਸ ਦੇ ਵਿੱਚ ਬਾਬਰ ਨੇ ਮਹਿਮੂਦ ਲੋਧੀ, ਜੋ ਕਿ ਇਬਰਾਹਿਮ ਲੋਧੀ ਦਾ ਭਾਈ ਸੀ, ਜੋ ਅਫਗਾਨਾਂ ਨੂੰ ਸੰਗਠਿਤ ਕਰਕੇ ਲਿਆਇਆ ਸੀ, ਉਸ ਨੂੰ ਹਰਾਇਆ ਸੀ। ਬਾਬਰ ਨੇ ਤੁਰਕੀ ਭਾਸ਼ਾ ਦੇ ਵਿੱਚ ਆਪਣੀ ਆਤਮਕਥਾ ਤੁਜ਼ਕੇ ਬਾਬਰੀ ਜਾਂ ਬਾਬਰਨਾਮਾ ਲਿਖੀ ਸੀ। ਨੈਕਸਟ ਹੈ, ਬਾਬਰ ਨੂੰ ਕਿੱਥੇ ਦਫਨਾਇਆ ਗਿਆ? ਬਾਬਰ ਨੂੰ ਕਿੱਥੇ ਦਫਨਾਇਆ ਗਿਆ ਸੀ? ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਬੀ, ਕਾਬੁਲ ਦੇ ਵਿੱਚ ਦਫਨਾਇਆ ਗਿਆ ਸੀ ਬਾਬਰ ਨੂੰ। ਨੈਕਸਟ ਹੈ, ਫਰੀਦ ਨੂੰ ਸ਼ੇਰ ਸ਼ਾਹ ਦੀ ਉਪਾਧੀ ਕਿਸ ਨੇ ਦਿੱਤੀ? ਫਰੀਦ ਨੂੰ ਯੁੱਧ ਦੇ ਬਾਅਦ ਕਿਸ ਨੇ, ਮਤਲਬ ਕਦੋਂ ਮਿਲੀ ਸੀ ਫਰੀਦ ਨੂੰ? ਤਾਂ ਫਰੀਦ ਨੂੰ ਮਿਲੀ ਸੀ ਯੁੱਧ ਤੋਂ ਬਾਅਦ ਸ਼ੇਰ ਸ਼ਾਹ ਦੀ ਉਪਾਧੀ। Option number A is the right answer ਹੈ। ਨੈਕਸਟ ਹੈ, ਦਸਵੰਤ ਦੁਆਰਾ ਬਣਾਏ ਗਏ ਚਿੱਤਰ ਹੇਠ ਲਿਖਿਆਂ ਵਿੱਚੋਂ ਕਿਸ ਪਾਂਡੂਲਿਪੀ ਵਿੱਚ ਬਣੇ ਨੇ? ਜੋ ਦਸਵੰਤ ਨੇ ਚਿੱਤਰ ਬਣਾਏ ਸੀ, ਇਹ ਕਿਸ ਦੇ ਵਿੱਚ ਮਿਲੇ ਨੇ? ਇਹ ਮਿਲੇ ਨੇ ਆਪਸ਼ਨ ਨੰਬਰ ਬੀ, ਰਜ਼ਮਨਾਮਾ ਦੇ ਵਿੱਚ। ਨੈਕਸਟ ਹੈ, ਡੱਲੇ ਵਾਲੀਆਂ ਮਿਸਲ ਨਾਲ, ਸੌਰੀ, ਡੱਲੇ ਵਾਲੀਆਂ ਮਿਸਲ ਨਾਲ ਰਣਜੀਤ ਸਿੰਘ ਦਾ ਕੀ ਸੰਬੰਧ ਸੀ? ਜੋ ਡੱਲੇ ਵਾਲੀਆਂ ਮਿਸਲ ਹੈ, ਇਸ ਦਾ ਉਹ ਮਤਲਬ ਕਿ ਇਹ ਇਸ ਦਾ ਸੰਸਥਾਪਕ ਕੌਣ ਸੀ? ਗੁਲਾਬ ਸਿੰਘ। ਆਪਾਂ ਕਿਵੇਂ ਯਾਦ ਕੀਤਾ? ਪਹਿਲੇ ਵੀਡੀਓਜ਼ ਦੇ ਵਿੱਚ ਆਪਾਂ ਯਾਦ ਕੀਤਾ ਹੋਇਆ ਕਿ ਗੁਲਾਬ ਨੂੰ ਡਲੇ ਨਾ ਮਾਰੋ। ਤੇ ਇਸ ਦੇ ਨਾਲ ਰਣਜੀਤ ਸਿੰਘ ਦਾ ਮਿੱਤਰਤਾ ਵਾਲਾ ਸੰਬੰਧ ਸੀ। Option number B is the right answer ਹੈ। ਨੈਕਸਟ ਹੈ, ਸਿੰਧੂ ਘਾਟੀ ਸਭਿਅਤਾ ਵਿੱਚ ਖਰੀਦ ਵੇਚ ਦਾ ਜਰੀਆ ਕੀ ਸੀ? ਸਿੰਧੂ ਸਭਿਅਤਾ ਦੇ ਵਿੱਚ ਖਰੀਦ ਵੇਚ ਦਾ ਜਰੀਆ ਸੀ ਚੀਜ਼ਾਂ ਦੀ ਅਦਲਾ ਬਦਲੀ ਦੁਆਰਾ। Option number B is the right answer ਹੈ। ਨੈਕਸਟ ਹੈ, ਜੈਨ ਮਠਾਂ ਨੂੰ ਕਿਹਾ ਜਾਂਦਾ ਸੀ। ਜੋ ਜੈਨ ਮਠ ਨੇ, ਇਹਨਾਂ ਨੂੰ ਕੀ ਕਿਹਾ ਜਾਂਦਾ ਸੀ? ਇਹਨਾਂ ਨੂੰ ਕਿਹਾ ਜਾਂਦਾ ਸੀ ਆਪਸ਼ਨ ਨੰਬਰ ਡੀ, ਬਸਦੀ। ਜੈਨ ਮਠਾਂ ਨੂੰ ਕੀ ਕਿਹਾ ਜਾਂਦਾ ਸੀ? ਬਸਤੀ ਕਿਹਾ ਜਾਂਦਾ ਸੀ। ਨੈਕਸਟ ਹੈ, ਰਿਗਵੇਦ ਕਾਲ ਦੇ ਲੋਕ ਇੰਦਰ ਦੀ ਪੂਜਾ ਕਿਸ ਲਈ ਕਰਦੇ ਸੀ? ਜੋ ਰਿਗਵੇਦ ਕਾਲ ਹੈ, ਉਸ ਦੇ ਵਿੱਚ ਇੰਦਰ ਦੀ ਪੂਜਾ ਕਰਦੇ ਸਨ ਲੋਕ ਭੌਤਿਕ ਸੁੱਖ ਤੇ ਵਿਜੇ ਲਈ। Option number D is the right answer ਹੈ। ਨੈਕਸਟ ਹੈ, ਗੁਪਤ ਕਾਲ ਵਿੱਚ ਸ਼ਵੇਤਾਂਬਰ ਸੰਪਰਦਾਇ ਦਾ ਕੇਂਦਰ ਸੀ। ਜੋ ਸ਼ਵੇਤਾਂਬਰ ਸੰਪਰਦਾਇ ਹੈ, ਇਸ ਦਾ ਕੇਂਦਰ ਸੀ ਮਥੁਰਾ ਤੇ ਵੱਲਭੀ। ਸ਼ਵੇਤਾਂਬਰ ਕੀ ਸੀ? ਦੇਖੋ, ਜੈਨ ਧਰਮ ਦੋ ਪੰਥਾਂ ਦੇ ਵਿੱਚ ਵੰਡਿਆ ਗਿਆ ਸੀ, ਸ਼ਵੇਤਾਂਬਰ ਤੇ ਦਿਗੰਬਰ। ਜੋ ਸ਼ਵੇਤਾਂਬਰ ਪੰਥ ਹੈ, ਇਸ ਨੂੰ ਮੰਨਣ ਵਾਲੇ ਚਿੱਟੇ ਕੱਪੜੇ ਧਾਰਨ ਕਰਦੇ ਸੀ ਤੇ ਦਿਗੰਬਰ ਪੰਥ ਨੂੰ ਮੰਨਣ ਵਾਲੇ ਹੈ ਜੋ ਉਹ ਕੱਪੜਿਆਂ ਦਾ ਤਿਆਗ ਕਰਦੇ ਸੀ।
ਨੈਕਸਟ ਹੈ, ਕਿਹੜੇ ਗ੍ਰੰਥ ਵਿੱਚ ਸ਼ੂਦਰ ਨੂੰ ਆਰਿਆ ਕਿਹਾ ਗਿਆ ਹੈ? ਸ਼ੂਦਰ ਨੂੰ ਆਰਿਆ ਕਿਹਾ ਗਿਆ ਹੈ ਅਰਥ ਸ਼ਾਸਤਰ ਦੇ ਵਿੱਚ। ਤੇ ਅਰਥ ਸ਼ਾਸਤਰ ਕਿਸ ਦੀ ਰਚਨਾ ਹੈ? ਅਰਥ ਸ਼ਾਸਤਰ ਹੈ ਜੋ ਕੌਟਿਲਿਆ ਦੀ ਰਚਨਾ ਹੈ, ਜਾਂ ਇਸ ਨੂੰ ਵਿਸ਼ਨੂੰ ਗੁਪਤ ਵੀ ਕਹਿੰਦੇ ਨੇ, ਜੋ ਕਿ ਬ੍ਰਾਹਮਣ ਸੀ। ਅਰਥ ਸ਼ਾਸਤਰ ਦਾ ਵਿਸ਼ਾ ਕੀ ਹੈ? ਰਾਜਨੀਤੀ ਆ। ਤੇ ਮੈਕੇਲਿਆ ਦੀ ਰਚਨਾ ਦਾ ਪ੍ਰਿੰਸ ਦੀ ਤੁਲਨਾ ਕੌਟਿਲਿਆ ਦੇ ਅਰਥ ਸ਼ਾਸਤਰ ਦੇ ਨਾਲ ਕੀਤੀ ਜਾਂਦੀ ਹੈ। ਕੌਟਿਲਿਆ ਹੈ ਕੌਣ ਸੀ? ਚੰਦਰਗੁਪਤ ਮੌਰਿਆ ਦਾ ਗੁਰੂ, ਮਿੱਤਰ, ਸਲਾਹਕਾਰ ਤੇ ਪ੍ਰਧਾਨ ਮੰਤਰੀ ਸੀ। ਨੈਕਸਟ ਹੈ, ਕਿਸ ਨੇ ਸੌਰਾਸ਼ਟਰ ਵਿੱਚ ਸਰਬਪ੍ਰਥਮ ਸੁਦਰਸ਼ਨ ਤੜਾਗ ਦਾ ਨਿਰਮਾਣ ਕਰਵਾਇਆ ਸੀ? ਜੋ ਸੁਦਰਸ਼ਨ ਝੀਲ ਜਾਂ ਸੁਦਰਸ਼ਨ ਤੜਾਗ ਹੈ, ਇਸ ਦਾ ਸਭ ਤੋਂ ਪਹਿਲਾਂ ਨਿਰਮਾਣ ਕਰਵਾਇਆ ਸੀ ਆਪਸ਼ਨ ਨੰਬਰ ਏ, ਚੰਦਰਗੁਪਤ ਮੌਰਿਆ ਨੇ। ਸੁਦਰਸ਼ਨ ਝੀਲ ਜਿਸ ਦਾ ਨਿਰਮਾਣ ਕਿ ਚੰਦਰਗੁਪਤ ਮੌਰਿਆ ਨੇ ਸੌਰਾਸ਼ਟਰ ਪ੍ਰਾਂਤ ਦੇ ਗਵਰਨਰ ਪੁਸ਼ਯਗੁਪਤ ਨੇ ਕਰਵਾਇਆ ਸੀ। ਤੇ ਇਸ ਦੀ ਮੁਰੰਮਤ ਪਹਿਲੀ ਵਾਰ ਕਿਸ ਨੇ ਕਰਵਾਈ ਸੀ? ਸ਼ਕ ਸ਼ਾਸਕ ਰੁਦਰਦਮਨ ਨੇ ਕਰਵਾਈ ਸੀ। ਤੇ ਦੂਜੀ ਵਾਰ ਇਸ ਨਦੀ ਹੈ ਜੋ ਇਸ ਤੜਾਗ ਦੀ ਮੁਰੰਮਤ ਸਕੰਦਗੁਪਤ ਨੇ ਕਰਵਾਈ ਸੀ। ਨੈਕਸਟ ਹੈ, 16ਵੀਂ ਸ਼ਤਾਬਦੀ ਵਿੱਚ ਪੰਜਾਬ ਦਾ ਪ੍ਰਸਿੱਧ ਉਦਯੋਗ ਕਿਹੜਾ ਸੀ? 16ਵੀਂ ਸ਼ਤਾਬਦੀ ਦੇ ਵਿੱਚ ਪੰਜਾਬ ਦਾ ਪ੍ਰਸਿੱਧ ਉਦਯੋਗ ਸੀ ਆਪਸ਼ਨ ਨੰਬਰ ਬੀ, ਕੱਪੜਾ ਉਦਯੋਗ। ਨੈਕਸਟ ਹੈ, ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਕਿਸ ਨਾਲ ਹੋਇਆ ਸੀ? ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਸੀ ਆਪਸ਼ਨ ਨੰਬਰ ਬੀ, ਜੈ ਸਿੰਘ ਕਨ੍ਹਈਆ ਦੀ ਪੋਤੀ ਮਹਿਤਾਬ ਕੌਰ ਦੇ ਨਾਲ, ਜੋ ਕਿ ਕਨ੍ਹਈਆ ਵੰਸ਼ ਦੀ ਸੀ, ਮਤਲਬ ਸੌਰੀ, ਕਨ੍ਹਈਆ ਮਿਸਲ ਦੀ ਸੀ ਜੈ ਸਿੰਘ ਕਨ੍ਹਈਆ ਦੀ ਪੋਤੀ ਮਹਿਤਾਬ ਕੌਰ। ਤੇ ਇਸ ਦੀ ਸੱਸ ਸਦਾ ਕੌਰ ਹੈ ਜੋ ਇਸਨੇ ਵੀ ਸ਼ਾਸਨ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲ ਕੇ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQs। Please videos useful ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.